ਆ ਗਏ ਖੇਤੋਂ?
ਹਾਂ, ਆ ਗਿਆ ਸੀ।
ਆਉਂਦੇ ਹੀ ਤੂੜੀ ਪਾਉਣ ਲੱਗ ਗਏ ਹੈਂ?
ਹੋਰ ਕੀ ਪਾਵਾਂ, ਤੂੰ ਦੱਸ ਦੇ।
ਸਾਰਾ ਦਿਨ ਨਾ ਪਾਰਾ 100 ਤੇ ਰੱਖਿਆ ਕਰੋ, ਕਿਤੇ ਸੂਈ ਮਾੜੀ ਮੋਟੀ ਨੀਚੇ ਵੀ ਰੱਖ ਲਿਆ ਕਰੋ।
ਖੋਲਣੀ ਜੀ, ਤੂੜੀ ਪਾਉਂਗਾ, ਹੋਰ ਕੀ ਪਾਉਂਗਾ?
ਮੈਨੂੰ ਪਤਾ ਹੀ ਹੈ ਵੀ ਤੂੜੀ ਪਾਉਂਗੇ, ਹੋਰ ਤਾਂ ਕੀ ਪਾਉਣਾ ਗਾਹਾਂ ਤਾਂ ਇੱਥੇ।
ਚੱਲ ਰੋਟੀ ਬਣੀ ਪਈ ਐ, ਮਾੜਾ ਜਿਹਾ ਮੈਂ ਮੰਡੀ ਜਾ ਕੇ ਆਉਣਾ ਸੀਗਾ।
ਰੋਟੀ ਵੀ ਬਣੀ ਪਈ ਆ, ਮੰਡੀ ਵੀ ਜਾ ਆਇਓ। ਨਾਲੇ ਗੱਲ ਸੁਣ ਲੈ, ਉਹ ਮਹਾਰਾਣੀ ਨੂੰ ਤੋਰ ਦੇ ਹੁਣ।
ਕਿਉਂ, ਮੈਂ ਕਿਉਂ ਤੋਰਾਂ? ਕਿਹੜੇ ਮੂੰਹ ਨਾਲ ਆਖਾਂ ਮੈਂ ਉਹਨੂੰ ਵੀ ਇੱਥੋਂ ਵਗ ਜਾ?
ਆਹੋ, ਤੇਰੇ ਤਾਂ ਮੂੰਹ ਹੀ ਨਹੀਂ ਲੱਗਿਆ।
ਗੱਲ ਸੁਣ ਲੈ ਮੇਰੀ, ਕਾਨੂੰਨ ਦੇ ਹਿਸਾਬ ਨਾਲ ਨਾ ਉਹਦਾ ਵੀ ਇਸ ਘਰ ਚ ਅੱਧ ਹੈ, ਤੇ ਹੁਣ ਉਹਨੂੰ ਕੋਈ ਇਸ ਘਰ ਚੋਂ ਬਾਹਰ ਕੱਢ ਨਹੀਂ ਸਕਦਾਗਾ। ਜੇ ਕੱਢਣ ਦੀ ਕੋਸ਼ਿਸ਼ ਕੀਤੀ ਤਾਂ ਉਹਦਾ ਐ ਨਹੀਂ ਪਤਾ, ਅਗਲੀ ਜੇ ਥਾਣੇ ਬਾਗੀ ਤਾਂ ਸਾਰੇ ਅੰਦਰ ਹੋਵਾਂਗੇ।
ਆਹੋ, ਆਹੀ ਡਰਾਬਾ ਹੈਗਾ, ਕਹੇ ਤਾਂ ਅੱਧ ਨਾ ਸੇਰਾਂ ਨਾਲ ਵਿਆਹ ਕੇ ਲਿਆਏ ਸੀ ਉਹਨੂੰ।
ਸੇਰਾਂ ਨਾਲ ਤਾਂ ਉਹਨੂੰ ਤੇਰੇ ਦਿਓਰ ਨੂੰ ਪੁੱਛ।
ਦਿਓਰ
ਵੀ ਸੇਰਾਂ ਨਾਲ ਵਿਆਹ ਕਰਾਇਆ ਸੀ ਕਿ ਕਾਹਦੇ ਨਾਲ ਕਰਾਇਆ ਸੀਗਾ? ਉਹ ਬਿਨਾਂ ਦੱਸੇ ਕਰਾ ਕੇ ਬਹਿ ਗਿਆ ਉਦੋਂ ਤਾਂ।
ਤੇਰਾ ਹੀ ਭਰਾ ਹੈਗਾ, ਤੂੰ ਹੀ ਸਮਝਾ ਸਕਦਾ ਹੈ।
ਮੈਂ ਸਮਝਾ ਸਕਦਾ।
ਮੈਂ ਤਾਂ ਫੇਰ ਵੀ ਬਗਾਨੇ ਘਰੋਂ ਆਈ ਐ।
ਲਾਡਲਾ ਤਾਂ ਤੇਰਾ ਹੀ ਸੀ ਨਾ।
ਲਾਡਲਾ ਸੀ, ਫਿਰ ਮੈਂ ਇੰਨੀ ਖੁੱਲ੍ਹ ਖੇਡ ਤੈਨੂੰ ਦਿੱਤੀ ਸੀ ਵੀ ਤੂੰ ਆਹ ਚੰਦ ਚਾੜ੍ਹ ਦੀਂ? ਨਾਲੇ ਵੀਰਪਾਲ ਆਈ ਸੀ, ਸਾਰੇ ਪਿੰਡ 'ਚ ਗੱਲ ਉੱਡੀ ਪਈ ਹੈਗੀ, ਪੱਟੀ ਮੇਸ ਕਰਕੇ ਰੱਖਤੀ ਕੰਜਰ ਨੇ।
ਉਹ ਤਾਂ ਉੱਡੂਗੀ ਹੁਣ, ਹੁਣ ਤਾਂ ਨੀਵੀਂ ਪਾ ਕੇ ਲੰਘਣਾ ਪੈਂਦਾ ਹੈਗਾ ਹਰੇਕ ਥਾਂ।
ਜਿਹੜੀ ਨੇ ਨਹੀਂ ਗੱਲ ਕਹਿਣੀ, ਉਹ ਵੀ ਚੱਕ ਕੇ ਗੱਲ ਕਹਿ ਦਿੰਦੀ ਆ ਮੂੰਹ, ਫਲਾਨਾ ਦੇ ਮੁੰਡੇ ਨੇ ਵਿਆਹ ਕਰਵਾ ਲਿਆ।
ਗਲਤੀ ਤਾਂ ਆਪਦੇ ਦੀ ਹੈ, ਜੇ ਦੱਸ ਦਿੰਦਾ ਤਾਂ ਵਿਆਹ ਹੀ ਕਰ ਦਿੰਦੇ। ਪਿੰਡ ਵਾਲਿਆਂ ਨੂੰ ਤਾਂ ਐ ਹੋ ਜਾਂਦਾ ਵੀ ਮੁੰਡਾ ਵਿਆਹ ਲਿਆ ਇਹਨਾਂ ਨੇ।
ਆਹੋ, ਇਹੋ ਜਿਹਾ ਕਲਜੋਗਣਾ ਨਾਲ।
ਕਲਜੋਗਣਾ, ਜਦੋਂ ਵਿਆਹ ਕਰਾਇਆ ਸੀਗਾ, ਕੋਰਟ ਮੈਰਿਜ ਕਰਾਈ ਸੀ, ਉਦੋਂ ਪਤਾ ਨਹੀਂ ਸੀਗਾ ਇਹਨੂੰ ਵੀ ਕਲਜੋਗਣਾ।
ਨਾ ਉੱਥੇ ਇਹ ਪੜ੍ਹਾਈਆਂ ਕਰਦਾ ਸੀ। ਮੈਂ ਤੈਨੂੰ ਕਿੰਨੇ ਵਾਰ ਕਹਿਤਾ ਸੀ ਵੀ ਉਹਨੂੰ ਫੋਨ ਕਰਕੇ ਪੁੱਛ ਵੀ ਜੇ ਤਾਂ ਪੜ੍ਹਨਾ ਠੀਕ ਆ, ਨਹੀਂ ਘਰੇ ਆ ਜਾ।
ਹਾਂ, ਗੱਲਾਂ ਤਾਂ ਨਾ ਤੂੰ ਹੀ ਕਰ ਲੈਂਦੀ, ਉਦੋਂ ਤਾਂ ਮੇਰੀ ਗੱਲ ਵੀ ਨਹੀਂ ਕਰਾਉਂਦੀ ਸੀ।
ਗੱਲ ਤਾਂ ਕਿਉਂ ਨਹੀਂ ਕਰਾਉਂਦੀ ਸੀ? ਫੋਨ ਤਾਂ ਤੇਰੇ ਕੋਲ ਹੀ ਆਉਂਦਾ ਸੀ। ਹੁਣ ਤਾਂ ਬਹਾਨੇ 'ਚ ਸਾਰੇ ਬਾਹਰ ਨਿਕਲ ਜਾਓ। ਕਿੰਨੇ ਵਾਰ ਕਿਹਾ ਸੀ ਵੀ ਮੇਰੀ ਭੈਣ ਦਾ ਰਿਸ਼ਤਾ ਕਰਵਾ ਦੇਣੀ, ਮੇਰੀ ਭੈਣ ਦਾ ਰਿਸ਼ਤਾ ਕਰਵਾ ਦੇਣੀ, ਇੱਕ ਕਰਕੇ ਨਹੀਂ ਸੁਣੀ। ਮੇਰਾ ਭਰਾ ਤਾਂ ਪੜ੍ਹੂਗਾ, ਲਾ ਲਾ ਡੀਸੀ, ਲੱਗ ਗਿਆ ਹੁਣ ਤਾਂ ਡੀਸੀ ਉਹ। ਹੁਣ ਤਾਂ ਬਹੁਤ ਨਾਂ ਰੋਸ਼ਨ ਕਰਤਾ।
ਵੀ ਇਹੋ ਜਿਹੀਆਂ ਖੱਟੀਆਂ ਖੱਟੂਗਾ।
ਹਾਂ, ਖੱਟੀਆਂ ਖੱਟੂਗਾ ਨਾਲੇ ਹੋਰ। ਕਾਸੇ ਜੋਗਰਾ ਨਹੀਂ ਛੱਡੇ। ਨਹੀਂ ਤਾਂ ਥੱਬੇ ਥੱਬੇ ਰੁਪਈਏ ਭੇਜਦੇ ਰਹੇ। ਘਰ ਖੁੰਗਲ ਕਰਤਾ, ਉੱਤੋਂ ਆਹ ਡੋਲਾ ਲਿਆ ਬਹਾਇਆ।
ਹੁਣ ਫਿਰ ਇਹ ਤੈਨੂੰ ਕਹਿੰਦੀ ਕੀ ਐ? ਜੇ ਘਰੇ ਆ ਗਈ ਬਸ ਠੀਕ ਐ।
ਕਹਿ ਕੇ ਦੇਖੇ, ਗੋਡਿਆਂ ਥੱਲੇ ਦੇ ਲੂੰ।
ਮੇਰੀ ਗੱਲ ਸੁਣ, ਜਿਹੜਾ ਕੁਝ ਹੋ ਗਿਆ ਸੀ ਨਾ, ਹੋ ਗਿਆ ਹੁਣ। ਹੁਣ ਕੋਈ ਬਾਹਲਾ ਰੌਲਾ ਪਾਉਣ ਦੀ ਲੋੜ ਨਹੀਂ। ਬਸ ਐਂ ਸਮਝ ਲਓ ਵੀ ਆਪਾਂ ਤਾਂ ਸੇਰਿਆਂ ਦੀ ਵਿਆਹ ਕੇ ਲਿਆਂਦੀ ਐ।
ਆਹੋ, ਤੂੰ ਸੁਣ ਲਾ ਵੀ ਸੇਰਿਆਂ ਦੀ ਵਿਆਹ ਕੇ ਲਿਆਂਦੀ ਐ, ਮੈਂ ਨਹੀਂ ਮੰਨਦੀ। ਮੇਰੇ ਭਾਈ ਤਾਂ ਨਿਕਲ ਕੇ ਆਈ ਐ, ਮੈਂ ਤਾਂ ਉੱਜੜੀ ਉਖੜੀ ਕਹਿ ਕੇ ਬੁਲਾਇਆ ਕਰੂੰ, ਨਿਕਲੀ ਹੋਈ।
ਚੰਗਾ, ਕੁਛ ਮਰਜ਼ੀ ਕਹਿ ਕੇ ਬੁਲਾਈ ਜਾ। ਜੇ ਅਗਲੀ ਨੇ ਤੈਨੂੰ ਦੱਬ ਲਿਆ ਨਾ, ਫਿਰ ਮੈਨੂੰ ਨਾ ਬੁਲਾਈਂ।
ਆਹੋ, ਐਂ ਦੱਬ ਲੂਗੀ। ਗੱਲਾਂ ਦੇਖ ਕੀ ਕਰਦਾ ਇਹ। ਤੂੰ ਡਰਦਾ ਹੋਏਗਾ, ਮੈਂ ਨਹੀਂ ਡਰਦੀ।
ਤੇਥੋਂ ਦੁੱਗਣੀ ਉੱਚੀ ਪਈ ਆ ਉਹ।
ਪਈ ਆ ਉੱਚੀ ਨਾਲੇ ਹੋਰ। ਤੈਨੂੰ ਤਾਂ ਮਾਂ ਬਾਪ ਦਾ ਨਾਂ ਰੋਸ਼ਨ ਕਰਕੇ ਆਈ ਆ ਨਾ।
ਲੜਾਈਆਂ ਕਰਾ ਲਓ। ਜਿੰਨੀਆਂ ਕਰਾਉਣੀਆਂ ਨੇ। ਹੁਣ ਰੋਟੀ ਰੂਟੀ ਬਣਾ ਕੇ ਦੇਣੀ ਐ ਕਿ ਮੈਂ ਹੀ ਵਗ ਜਾਂ?
ਖਾ ਲਾ ਚੂੜੇ ਵਾਲੇ ਹੱਥ ਦੀਆਂ।
ਬਣਾ ਕੇ ਦੇ।
ਤੂੜੀ ਲਾ ਦੇ, ਚੱਕ ਕੇ ਮੂੰਹ ਨਿਕਲ ਗਿਆ, ਮੈਥੋਂ ਨਹੀਂ ਲੱਗਦੀ।
ਚੱਲ ਜਿਹੇ ਜਿਹਾ ਵੀ ਮੇਰੇ ਨਾਲ ਵਰਤਾਵ ਕਰਦੇ ਆ, ਰਹਿਣਾ ਤਾਂ ਹੁਣ ਮੈਨੂੰ ਇੱਥੇ ਹੀ ਪਊਗਾ, ਜਾ ਵੀ ਮੈਂ ਕਿੱਥੇ ਸਕਦੀ ਹੈਗੀ।
ਨਾ ਤੈਨੂੰ ਰਸੋਈ 'ਚ ਕਿਹਨੇ ਕਿਹਾ ਸੀ ਆਉਣ ਨੂੰ?
ਕਿਉਂ ਦੀਦੀ, ਮੈਂ ਆ ਨਹੀਂ ਸਕਦੀ ਰਸੋਈ 'ਚ?
ਨਹੀਂ ਆ ਸਕਦੀ, ਇਹ ਮੇਰੀ ਰਸੋਈ ਹੈਗੀ।
ਪਹਿਲਾਂ ਤੁਹਾਡੀ ਸੀ, ਹੁਣ ਤਾਂ ਮੇਰਾ ਵੀ ਹੱਕ ਬਣਦਾ ਪੂਰਾ ਪੂਰਾ ਇਸ ਘਰ 'ਚ।
ਹਾਂ, ਪੂਰਾ ਪੂਰਾ ਹੱਕ ਬਣਦਾ। ਨਾ ਗੱਲ ਸੁਣ ਲੈ ਮੇਰੀ, ਕਿਸੇ ਚੀਜ਼ ਨੂੰ ਹੱਥ ਲਾਉਣ ਦੀ ਲੋੜ ਨਹੀਂ ਹੈਗੀ, ਸੁਣ ਗਿਆ?
ਕਿਉਂ? ਹੁਣ ਜਦੋਂ ਮੈਂ ਇੱਥੇ ਰਹੂੰਗੀ, ਫਿਰ ਮੈਂ ਕੁਝ ਬਣਾਉਣਾ ਵੀ ਤਾਂ ਹੈਗਾ। ਮੈਨੂੰ ਭੁੱਖ ਲੱਗੀ ਹੈਗੀ, ਜਾਂ ਤੁਸੀਂ ਬਣਾ ਦਿਆ ਕਰੋ।
ਕਿਉਂ, ਮੈਂ ਤੇਰੀ ਨੌਕਰਾਣੀ ਲੱਗੀ ਹੋਈ ਐ ਵੀ ਤੈਨੂੰ ਬਣਾ ਕੇ ਦਊਂਗੀ? ਜਿਹੜਾ ਦਾਜ ਪੇਕਿਆਂ ਤੋਂ ਲੈ ਕੇ ਆਈ ਨਾ, ਉਹਨਾਂ 'ਚ ਬਣਾ। ਜਿਹੜਾ ਤੇਰੇ ਮਾਂ-ਬਾਪ ਨੇ ਭਾਂਡਾ ਠੀਕਰ ਦਿੱਤਾ, ਉਹ ਲਾ ਤੂੰ। ਇਹ ਤਾਂ ਮੇਰੇ ਪੇਕਿਆਂ ਦਾ ਦਿੱਤਾ ਹੋਇਆ ਹੈ, ਉਹ ਲਾਇਆ ਹੋਇਆ ਮੈਂ।
ਦੀਦੀ, ਤੁਸੀਂ ਮੇਰੇ ਨਾਲ ਐਂ ਕਿਉਂ ਕਰਦੇ ਹੋਗੇ? ਹੁਣ ਮੈਂ ਕਿੱਥੇ ਜਾਵਾਂ? ਇੱਥੋਂ ਬਿਨਾਂ ਤਾਂ ਮੈਂ ਹੋਰ ਕਿਤੇ ਜਾ ਵੀ ਨਹੀਂ ਸਕਦੀ ਹੈਗੀ ਗੀ।
ਮੈਨੂੰ ਨਹੀਂ ਪਤਾ ਕਿੱਥੇ ਜਾਣਾ ਕਿੱਥੇ ਨਹੀਂ, ਪਰ ਗੱਲ ਸੁਣ ਲੈ, ਮੇਰੀ ਰਸੋਈ 'ਚ ਨਾ ਵੜਿਆ ਕਰ।
ਮੈਂ ਤਾਂ ਇਹੀ ਵੜੂੰਗੀ, ਮੇਰਾ ਵੀ ਹੁਣ ਇਸ ਘਰ 'ਚ ਪੂਰਾ ਪੂਰਾ ਹੀ ਹੱਕ ਹੈਗਾ। ਮੈਂ ਵੀ ਦੇਖਦੀ ਹਾਂ ਤੁਸੀਂ ਮੈਨੂੰ ਕਿਵੇਂ ਰੋਕਦੇ ਹੋ।
ਆਪਦੀ ਨਾ ਗੁੱਤਨੀ ਨਾ ਪਟਵਾ ਲਈਂ, ਮੈਂ ਤੈਨੂੰ ਕੇਰਾਂ ਕਹਿਤਾ, ਮੇਰੇ ਭਾਂਡਾ ਠੀਕਰ ਲਾ ਹੱਥ ਲਾਉਣ ਦੀ ਲੋੜ ਨਹੀਂ ਹੈਗੀ। ਮੇਰੇ ਪੇਕਿਆਂ ਨੇ ਦਿੱਤਾ ਹੋਇਆ, ਮੇਰੇ ਬੰਦੇ ਨੇ ਬਣਾਇਆ ਇਹ ਸਮਾਨ। ਤੂੰ ਆਪਦੇ ਬੰਦੇ ਤੋਂ ਮੰਗਵਾ ਜਿਹੜਾ ਕੁਛ ਮੰਗਵਾਉਣਾ ਹੈ।
ਤੇਰੇ ਨਾਲ ਕੌਣ ਮੱਥਾ ਲਾਵੇ?
ਵਗ ਜਾ, ਵਗ ਜਾ, ਕੌਣ ਮੱਥਾ ਲਾਵੇ ਨਾਲੇ ਹੋਰ। ਆਈ ਆ ਵੱਡੀ, ਮਸਾਂ ਹੀ ਲੱਗੀ ਪਈ ਆ ਚੈਨ ਲੈ। ਕਿਉਂ ਗਾਹਾਂ ਤੇਰੇ ਪੇਕਿਆਂ ਨੇ ਦਿੱਤਾ ਸੀ ਦਾਜ ਟਰਾਲਾ ਭਰ ਕੇ? ਐਂ ਪਤਾ ਲੱਗਦਾ ਵੀ ਨਿਕਲ ਉੱਜੜ ਕੇ ਆਉਂਦੀਆਂ ਨੇ ਜਿਹੜੀਆਂ, ਵੀ ਗਾਹਾਂ ਕਿਵੇਂ ਕੁਛ ਮਿਲਦਾ ਹੈਗਾ।
ਕੀ ਹੋ ਗਿਆ ਭਾਬੀ, ਕੀ ਬੋਲੀ ਜਾਂਦੀ ਆ?
ਕੀ ਹੋਣਾ ਸੀਗਾ?
ਹਾਂ।
ਹਾਂ, ਨਵੀਂ ਗੁੱਡੀ ਸੀਗੀ ਜਿਹੜੀ ਸਹੇੜ ਕੇ ਲਿਆਂਦੀ ਆ ਪ੍ਰਗਟ ਨੇ।
ਸਹੇੜਨ ਨੂੰ ਦੱਸ ਗਈ, ਆਪਾਂ ਇਹਨੂੰ ਸਹੇੜ ਕੇ ਲੈ ਕੇ ਬੱਸੋਂ ਬਾਹਰ ਹੋ ਰਹੀ ਆ ਗੱਲ। ਮੈਨੂੰ ਤਾਂ ਆਪ ਦੇਖ ਦੇਖ ਕੇ ਖੀਝ ਚੜ੍ਹਦੀ ਆ ਇਹਨੂੰ।
ਮੈਂ ਇਹਨੂੰ ਕਿੰਨੇ ਵਾਰ ਕਹਤਾ ਵੀ ਮੇਰੀ ਰਸੋਈ 'ਚ ਨਾ ਵੜਿਆ ਕਰ ਬਈ, ਮੇਰੇ ਤਾਂ ਪੇਕਿਆਂ ਦਾ ਸਮਾਨ ਹੈ, ਮੈਂ ਨਹੀਂ ਹੱਥ ਲਾਉਣ ਦਿੰਦੀ ਗੀ। ਜਿਹੜਾ ਇਹਦਾ ਪੇਕਿਆਂ ਨੇ ਦਿੱਤਾ ਜਾਂ ਇਹਦਾ ਬੰਦਾ ਲੈ ਕੇ ਆਇਆ, ਉਹ ਚੀਜ਼ ਚੱਕ ਲੈ। ਮੈਂ ਨਹੀਂ ਆਪਦੀ ਚੀਜ਼ਾਂ ਦੇ ਹੱਥ ਲਾਉਣ ਦਿੰਦੀ ਗੀ।
ਕੀ ਕਹਿੰਦੀ?
ਕਹਿੰਦੀ ਮੈਂ ਅੱਧ ਦੀ ਮਾਲਕਣ ਐ, ਮੈਂ ਤਾਂ ਹੀ ਚੱਕੂੰਗੀ।
ਲੈ ਹੱਦ ਕਰਦੀ, ਆਏਂ ਅੱਧ ਦੀ ਮਾਲਕਣ ਬਣ ਕੇ ਬਹਿ ਗਈ, ਉਹਦੀ ਕਹਿੰਦੀ ਆ ਮੈਂ ਅੱਧ ਦੀ ਮਾਲਕਣ ਆ।
ਅੱਧ ਦੀ ਮਾਲਕਣ ਕਿੱਥੋਂ ਆ ਗਈ? ਕਹਿੰਦਾ ਖਸਮ ਕਮਾਉਂਦਾ ਸੀ, ਉੱਥੇ ਚੰਡੀਗੜ੍ਹ ਪੈਸੇ ਮੰਗਵਾਈ ਜਾਂਦਾ ਸੀ ਬੈਠਾ।
ਟਿਆ ਟਿਆ ਕਰੀ ਜਾਂਦੀ ਆ।
ਕੀ ਹੋਣਾ ਸੀਗਾ?
ਬਾਈ, ਮਾੜਾ ਮੋਟਾ ਕਹਿ ਦਿਆ ਕਰੋ ਨਾ, ਤੁਸੀਂ ਵੀ ਉਹਦੇ ਹੱਕ 'ਚ ਹੋ ਕੇ ਖੜ ਗਏ। ਉਹਨੂੰ ਤਾਂ ਕੀ ਕਹਿਣਾ ਸੀ, ਤੇ ਸਾਨੂੰ ਹੀ ਲੱਗ ਜਾਂਦੇ ਹੋ।
ਇਹ ਤਾਂ ਪੂਰਾ ਹੱਕ ਚ ਹੋ ਰਿਹਾ ਉਹਦੇ ਪੂਰਾ, ਇਹ ਤਾਂ ਉਹਦੇ ਦਸ ਪੁੱਛ ਗੱਲ ਕਰਦਾ ਹੈ।
ਉਹੀ ਤਾਂ ਗੱਲ ਹੈ, ਉਹੀ ਸਿਰ ਚੜਾ ਰੱਖੀ ਆ।
ਉਹਦੇ ਜਾੜ ਚ ਬੋਲਦਾ ਹੈ ਤਾਂ ਕਾਹਨੂੰ ਮੈਥੋਂ ਕਹਾਉਣੀ ਐ ਇਹਨੂੰ।
ਤੂੰ ਨਾ ਹਿਸਾਬ ਨਾਲ ਰਿਹਾ ਕਰ।
ਅੱਛਾ, ਮੈਂ ਹਿਸਾਬ ਨਾਲ ਰਹਾਂ?
ਬਾਈ, ਮੇਰੀ ਗੱਲ ਸੁਣੇ ਤਾਂ ਸਹੀ ਬੋਲਦੀ ਆ।
ਮੇਰੀ ਗੱਲ ਸੁਣ ਲੈ, ਜਿੰਨੀ ਗਲਤੀ ਉਸ ਕੁੜੀ ਦੀ ਆ ਉਨੀ ਆਪਣੇ ਪ੍ਰਗਟ ਦੀ ਆ। ਤੇ ਹੁਣ ਨਾ ਉਹ ਕੁੜੀ ਐਸੇ ਘਰ 'ਚ ਹੀ ਰਹੂਗੀ ਤੇ ਉਹਨੂੰ ਬਾਹਲਾ ਤੰਗ ਨਾ ਕਰਿਆ ਕਰੋ ਤੁਸੀਂ।
ਅੱਛਾ, ਇਸੇ ਘਰ 'ਚ ਰਹੂਗੀ। ਫਿਰ ਐਂ ਕਰ, ਉਸ ਨੂੰ ਰੱਖ ਲੈ ਤੂੰ, ਮੈਂ ਪੇਕੇ ਵਗ ਜਾਣੀ ਹੈਗੀ। ਚੂੜੇ ਵਾਲੇ ਹੱਥ ਦੀਆਂ ਪੱਕੀਆਂ ਖਾਈ ਹੁਣ ਤੂੰ ਵੀ।
ਤੈਨੂੰ ਮੈਂ ਪੇਕੇ ਭੇਜਾਂ ਕਿ ਨਾ?
ਬਾਈ, ਆਹ ਕਿਹੜੀ ਗੱਲ ਹੋਈ? ਉਹਦੇ ਹੱਕ 'ਚ ਹੋ ਕੇ ਖੜ ਗਿਆ, ਹੁਣ ਤੈਨੂੰ ਦਿਸਦਾ ਨਹੀਂ ਹੈਗਾ?
ਇਹਨੇ ਤਾਂ ਭਾਈ ਆਪਦਾ ਘਰ ਖਰਾਬ ਕਰਨਾ ਹੈ, ਇਹਨੂੰ ਕੀ ਦਿੰਦਾ?
ਉਹੀ ਤਾਂ ਗੱਲ ਹੈ।
ਮੇਰੀ ਗੱਲ ਸੁਣ।
ਇਹਨੂੰ ਤਾਂ ਉਹ ਭਰਜਾਈ ਦਿੰਦੀ ਹੈ, ਸਣ ਸਣ ਵਿਹੜੇ 'ਚ ਕਰਦੀ ਹੈ ਜਿਹੜੀ।
ਜੇ ਉਹਦੀ ਥਾਂ ਆਪਣੀ ਕੁੜੀ ਹੋਵੇ ਫੇਰ?
ਜਦੋਂ ਇੰਨੀਆਂ ਇੰਨੀਆਂ ਗਲਤੀਆਂ ਕਰਦੇ ਨਾ, ਕੋਈ ਨਹੀਂ ਉੱਠਦਾ ਹੈਗਾ। ਆਪਦੀ ਕੁੜੀ ਤੇ ਆ ਜਾਇਆ ਕਰੋ।
ਆਹੋ, ਹੁਣ ਤਾਂ ਨਾ ਸਾਰਾ ਕੁਝ ਉਹ ਲੱਗਦਾ ਹੈਗਾ। ਆ ਪ੍ਰਗਟ ਨੇ ਤਾਂ ਨਾ ਸਾਰਾ ਘਰ ਖੁੰਗਲ ਕਰਤਾ।
ਤੈਨੂੰ ਮੈਂ ਇੱਕ ਗੱਲ ਸਮਝਾਉਣਾਗਾ, ਹੁਣ ਉਹ ਕੁੜੀ ਨੂੰ ਨਾ ਬਾਹਲਾ ਤੰਗ ਨਾ ਕਰਿਆ ਕਰ ਤੇ ਬੰਦਿਆਂ ਵਾਂਗੂ ਰਹਿ ਲੈ ਤੂੰ ਵੀ ਇੱਥੇ। ਹੁਣ ਭੇਜ ਦੂੰ ਤੈਨੂੰ ਮੈਂ ਪੇਕੀ।
ਐ ਕਿਵੇਂ ਰਹਿਣਾ ਦੇ ਨਾਲ ਮੈਂ? ਮੈਂ ਨਹੀਂ ਰਹਿੰਦੀ ਰੁੰਦੀ, ਜਾਂ ਉਹ ਰਹੂ ਇਸ ਘਰ 'ਚ ਜਾਂ ਮੈਂ ਰਹੂੰਗੀ। ਜਾਂ ਫਿਰ ਐ ਕਰ, ਇੱਕ ਪਾਸਾ ਕਰ ਦੇ, ਘਰ ਦੇ ਵਿੱਚ ਨਾ ਕੰਧ ਕੱਢ ਦੇ।
ਉਹ ਵੀ ਇਸ ਘਰ ਦੀ ਮੈਂਬਰ ਆ ਤੇ ਤੈਨੂੰ ਰਹਿਣਾ ਹੀ ਪਊਗਾ ਉਹਦੇ ਨਾਲ।
ਮੇਰੀ ਗੱਲ ਸੁਣ ਬਾਈ, ਅਸੀਂ ਨਹੀਂ ਮੰਨਦੇ ਉਹਨੂੰ ਇਸ ਘਰ ਦੀ ਮੈਂਬਰ। ਭਾਬੀ ਨੂੰ ਕਿਵੇਂ ਕਹਿ ਸਕਦਾ, ਉਹ ਕੱਲ ਆਈ ਆ।
ਕਾਨੂੰਨ ਦੇ ਹਿਸਾਬ ਨਾਲ ਹੈਗੀ ਆ ਉਹ।
ਅਸੀਂ ਨਹੀਂ ਮੰਨਦੇ ਕਾਨੂੰਨ
ਜੇ ਕਾਨੂੰਨ ਦੇ ਹਿਸਾਬ ਨਾਲ ਨਾ, ਕਾਨੂੰਨ ਦੇ ਹਿਸਾਬ ਨਾਲ ਫਿਰ ਕੰਧ ਵੀ ਨਿਕਲ ਸਕਦੀ ਹੈਗੀ। ਕੱਢ।
ਮੈਂ ਕੰਧ ਕੱਢਾਂ ਕਿ ਸਰਜੂ?
ਘਰੇ ਕਿਉਂ ਕੰਧਾਂ ਕੱਢਦੇ ਤੁਸੀਂ? ਉਹਨੂੰ ਘਰੋਂ ਕੱਢ ਦੋ ਨਾ, ਉਹਨੂੰ ਤਾਂ ਘਰੋਂ ਨਹੀਂ ਕੱਢਣਾ।
ਉਹਨੂੰ ਨਹੀਂ ਕੱਢਦਾ।
ਗੱਲ ਸੁਣ ਕੁੜੀਏ, ਹਿਸਾਬ ਨਾਲ ਰਿਹਾ ਕਰ ਤੇ ਤੂੰ ਵੀ।
ਹੱਥ ਨਾ ਥੱਲੇ ਰੱਖ, ਮੇਰੇ ਮੂਹਰੇ ਨਾ ਉਂਗਲ ਚੱਕ, ਮੇਰੇ ਪੇਕੇ ਨੇ ਬਥੇਰਾ ਘਰ ਭਰਿਆ ਤੇਰਾ।
ਹਟ ਜਾ ਬਾਈ, ਸੜਿਆ ਪਿਆ ਗਾ, ਤੂੰ ਉਹਦੇ ਹੱਕ 'ਚ ਬੋਲਦਾਗਾ।
ਸਾਲੇ ਦੀ
ਦੇਖ ਲਿਆ, ਹੁਣ ਤਾਂ ਇਹ ਵੀ ਤੇਰਾ ਭਰਾ ਵੀ ਹੱਥ ਚੱਕਣ ਲੱਗ ਗਿਆ।
ਪਤਾ ਨਹੀਂ ਕੀ ਕੀ ਕਰਾਊਗੀ ਜਿਹੜੀ ਕੱਲ ਆਈ ਆ ਹਜੇ।
ਕੋਈ ਗੱਲ ਨਹੀਂ, ਇਹਨੂੰ ਤਾਂ ਹੁਣ ਸਬਕ ਮੈਂ ਸਿਖਾਉਣੀ ਆ। ਜੇ ਨਾ ਜੇਲ੍ਹ 'ਚ ਚੱਕੀ ਪੀਸੀ ਨਾ ਤੇ ਮੈਨੂੰ ਵੀ ਅਮਨ ਕਹਿ ਕੇ ਨਾ ਬੁਲਾਈ ਹੁਣ।
ਆ ਜਾ ਭਾਬੀ, ਕੱਢ ਕੇ ਤਾਂ ਛੱਡਾਂਗੇ ਘਰੋਂ।
ਹਜੇ ਕਹਿੰਦਾ ਮੇਰੇ ਤੇ ਹੱਥ ਚੱਕਿਆ, ਉਹਦੇ ਪਿੱਛੇ ਮੇਰੇ ਥੱਪੜ ਮਾਰਿਆ ਨਾ, ਜੇ ਇਹਦੇ ਥੱਪੜ ਦਾ ਮੈਂ ਨਾ ਜਵਾਬ ਲਿਆ ਨਾ ਤਾਂ ਦੇਖਦੀ ਜਾਈਂ ਕੀ ਬਣੂਗਾ ਤੇਰੇ ਨਾਲ, ਜਿਹੜਾ ਤੂੰ ਸਾਡੇ ਘਰ ਦੇ ਵਿੱਚ ਆ ਕੇ ਕਲੇਸ਼ ਪਾਤਾ।
ਭਾਬੀ, ਰੋਟੀ ਨਹੀਂ ਪਕਾਈ ਹਜੇ ਤੱਕ? ਭਾਬੀ, ਕੀ ਹੋ ਗਿਆ?
ਹਾਂ, ਰੋਟੀਆਂ ਪਕਾਊਗੀ ਨਾ ਤੇਰੀ ਰੰਨ।
ਕੀ ਗੱਲ ਹੋ ਗਈ?
ਕੀ ਗੱਲ ਹੋ ਗਈ ਨਾਲੇ ਹੋਰ?
ਉਹ ਕਿਉਂ ਪਕਾਊਗੀ ਨਾਲੇ? ਰੋਟੀ ਤਾਂ ਡੇਲੀ ਤੂੰ ਪਕਾਉਣੀ ਹੈ।
ਮੈਥੋਂ ਨਹੀਂ ਬਈ ਪੱਕਦੀਆਂ, ਆਪਦੇ ਚੂੜੇ ਵਾਲੇ ਹੱਥ ਦੀਆਂ ਖਾ ਲਿਆ ਕਰ, ਨਾਲੇ ਆਪਦੇ ਭਰਾ ਨੂੰ ਖਵਾ ਦਿਆ ਕਰ।
ਉਹ ਮੈਂ ਕਿਉਂ ਉਹਦੇ ਹੱਥ ਦੀਆਂ ਖਾਣੀਆਂ ਨੇ? ਮੈਂ ਤਾਂ ਉਹਨੂੰ ਦੇਖ ਕੇ ਵੀ ਪਸੰਦ ਨਹੀਂ ਹੈਗੀ ਉਹ।
ਹਾਂ, ਤੇਰੇ ਭਰਾ ਨੂੰ ਤਾਂ ਬਹੁਤ ਪਸੰਦ ਆ ਉਹ।
ਉਹ ਬਾਈ ਖਾ ਲੂ ਉਹਦੇ ਹੱਥ ਦੀਆਂ, ਮੈਂ ਤਾਂ ਨਹੀਂ ਖਾਂਦਾਗਾ।
ਉਹਦੇ ਰੱਖ ਲਾ।
ਤੂੰ ਪਕਾ ਦੇ ਮੈਨੂੰ ਚਾਰ ਰੋਟੀਆਂ ਲਾ ਦੇ।
ਨਾ ਮੈਥੋਂ ਅੱਜ ਪੱਕਣ ਨਾ ਪੱਕਣ ਕੱਲ। ਸੁਣ ਗਿਆ? ਜਿਵੇਂ ਤੇਰੇ ਭਰਾ ਨੇ ਮੇਰੇ ਤੇ ਹੱਥ ਚੱਕਿਆ ਨਾ ਉਹਦੇ ਪਿੱਛੇ, ਉਹ ਥੱਪੜ ਦਾ ਤਾਂ ਬਦਲਾ ਲੈ ਕੇ ਰਹੂੰਗੀ ਮੈਂ।
ਕੀ ਗੱਲ ਹੋ ਗਈ ਭਾਬੀ, ਬਾਈ ਨੇ ਕਿਉਂ ਹੱਥ ਚੱਕਿਆ?
ਕਹਿੰਦਾ ਉਹ ਇਸ ਘਰ 'ਚ ਰਹੂਗੀ, ਨਾ ਤਾਂ ਮੈਂ ਉਹਨੂੰ ਅੱਜ ਰਸੋਈ 'ਚ ਵੜਨ ਦੇਵਾਂ ਨਾ ਕੱਲ।
ਭਾਬੀ, ਤੂੰ ਕਿਵੇਂ ਬਿਨਾਂ ਗੱਲ ਤੋਂ ਜਿੱਦੀ ਆ ਉਹਦੇ ਨਾਲ? ਜਦੋਂ ਮੈਂ ਹੀ ਨਹੀਂ ਰੱਖਣਾ ਉਹਨੂੰ, ਮੈਂ ਕਿਹੜਾ ਉਹਦੀ ਮਰਜ਼ੀ ਨਾਲ ਰੱਖਿਆ ਹੈਗਾ?
ਆਹੋ, ਮਰਜ਼ੀ ਨਾਲ ਰੱਖਿਆ ਤਾਂ ਉਹੀ ਲੁੱਡੀਆਂ ਪਾਉਂਦਾ ਰਿਹਾ।
ਉਹ ਭਾਬੀ, ਜਿਹੜੀ ਗਲਤੀ ਪਹਿਲਾਂ ਹੋ ਗਈ, ਹੁਣ ਉਹਦੇ ਵਾਸਤੇ ਕਿੰਨਾ ਕੁ ਟਾਈਮ ਕੋਸੀ ਜਾਏਗੀ ਮੈਨੂੰ?
ਕੋਸੀ ਜਾਏਗੀ ਨਾਲੇ। ਸਾਰੀ ਲੜਾਈ ਦਾ ਜੜ ਤਾਂ ਤੂੰ ਆ।
ਮੇਰੇ ਵੱਲੋਂ ਤਾਂ ਚਾਹੇ ਉਹਨੂੰ ਅੱਜ ਕੱਢ ਦਿਓ, ਮੈਂ ਕਿਹੜਾ ਉਹਨੂੰ ਰੱਖ ਕੇ ਰਾਜੀ ਹੈਗਾ। ਮੈਂ ਤਾਂ ਆਪ ਹੀ ਕਹਤਾ ਸੀ ਉਹਨੂੰ ਵੀ ਭਾਈ ਚੱਲ ਜਾ ਆਪਦੇ ਪਿੰਡ।
ਇੰਨਾ ਚਿਰ ਹੋ ਗਿਆ ਸੀ ਮੇਰੇ ਵਿਆਹ ਨੂੰ, ਤੇਰੇ ਭਰਾ ਨੇ ਮੇਰੇ ਤੇ ਦੋ ਉਂਗਲਾਂ ਨਹੀਂ ਚੱਕੀਆਂ ਸੀ, ਉਹਦੇ ਸੜੀ ਜਨਾਨੀ ਪਿੱਛੇ ਮੇਰੇ ਤੇ ਹੱਥ ਚੱਕਿਆ ਉਹਨੇ, ਉਹ ਵੀ ਕੁੜੀ ਦੇ ਸਾਹਮਣੇ।
ਇਹੀ ਗੱਲ ਦੀ ਤਾਂ ਮੈਨੂੰ ਨਹੀਂ ਸਮਝ ਲੱਗਦੀ ਵੀ ਬਾਈ ਨੂੰ ਪਤਾ ਨਹੀਂ ਇਹੋ ਜਿਹਾ ਕੀ ਦੀਂਦਾ ਉਹਦੇ ਚ, ਜਿਹੜਾ ਉਹਨੂੰ ਘਰੋਂ ਨਹੀਂ ਜਾਣ ਦਿੰਦਾ ਹੈਗਾ। ਜਦੋਂ ਮੈਂ ਆਖੀ ਜਾਂਦਾ ਗਾ ਮੈਂ ਨਹੀਂ ਵਿਆਹ ਕਰਾਉਣਾ, ਮੈਂ ਨਹੀਂ ਰੱਖਣਾ, ਫਿਰ ਉਹਨੂੰ ਧੱਕੇ ਨਾਲ ਕਾਹਦੇ ਵਾਸਤੇ ਰੱਖੀ ਜਾਂਦਾ?
ਅੱਗੇ ਸਰਕਾਰੀ ਫਾਰਮ ਚੱਕੀ ਫਿਰਦੀ ਆ, ਸਾਰਿਆਂ ਨੂੰ ਜੇਲ੍ਹ ਦਿਖਾ ਦੂੰ, ਜਦੋਂ ਦਿਖਾਊਗੀ ਦੇਖੀ ਜਾਊਗੀ।
ਕੋਈ ਗੱਲ ਨਹੀਂ, ਦੇਖ ਲਾਂਗੇ ਜਦੋਂ ਜੇਲ੍ਹ ਜਾਣ ਦੀ ਵਾਰੀ ਆਈ। ਉਦੋਂ ਤੁਸੀਂ ਤਾਂ ਨਹੀਂ ਜਾਣਾ, ਉਹ ਤਾਂ ਜਾਊਂਗਾ ਤਾਂ ਮੈਂ ਜਾਊਂਗਾ, ਕੋਰਟ ਮੈਰਿਜ ਤਾਂ ਮੈਂ ਕਰਾਈ ਹੈ, ਤੁਸੀਂ ਕਿਉਂ ਟੈਨਸ਼ਨ ਲੈਂਦੇ ਹੋ ਉਸ ਗੱਲ ਦੀ?
ਸਿਆਪੇ ਤਾਂ ਤੇਰੇ ਪਾਏ ਹੋਏ ਨੇ, ਆਪ ਤਾਂ ਹੋ ਕੇ ਬਹਿ ਗਿਆ ਹੁਣ ਸਾਈਡ ਤੇ, ਭੁਗਤਣੇ ਸਾਨੂੰ ਪੈਂਦੇ ਨੇ ਇੱਥੇ।
ਮੈਂ ਤਾਂ ਭਾਬੀ ਤੈਨੂੰ ਖੁੱਲੀ ਛੋਟ ਦਿੱਤੀ ਹੈ, ਮੈਂ ਤਾਂ ਤੈਨੂੰ ਕਿਹਾ ਵੀ ਇਹਨੂੰ ਘਰੋਂ ਕੱਢ ਦੇ, ਮੈਂ ਤਾਂ ਤੇਰੀ ਭੈਣ ਨਾਲ ਕਰਾ ਲੂੰਗਾ ਵਿਆਹ, ਮੈਂ ਕੀ ਕਰਨਾ ਉਹਨੂੰ ਰੱਖ ਕੇ?
ਆਹੋ, ਮੈਂ ਘਰੋਂ ਕੱਢਾਂ?
ਫਿਰ ਮੈਂ
ਉਦੋਂ ਨਹੀਂ ਪੁੱਛਿਆ ਤੈਂ ਵੀ ਮੈਂ ਵਿਆਹ ਕਰਾਉਣ ਲੱਗਿਆ, ਵੀ ਮੈਂ ਕਰਵਾਵਾਂ ਕਿ ਨਾ ਕਰਵਾਵਾਂ?
ਜਦੋਂ ਮੈਨੂੰ ਇੰਨੀ ਅਕਲ ਆਈ ਹੁੰਦੀ ਤਾਂ ਮੈਂ ਇਹਦੇ ਨਾਲ ਕਰਾਉਣਾ ਹੀ ਨਹੀਂ ਸੀਗਾ।
ਅਕਲ ਤਾਂ ਸਾਰੀ ਸੀ, ਲੁੱਚਪਣੇ ਨੇ। ਹੁਣ ਤੈਨੂੰ ਇਹ ਵੀ ਇਹਨਾਂ ਨੂੰ ਪਤਾ ਲੱਗ ਗਿਆ, ਹੁਣ ਇੱਥੇ ਬਦਲਦਾ ਹੈ। ਭਾਈ ਗੱਲ ਸੁਣ ਲੈ, ਆਦਾ ਸਾਰਾ ਕੁਝ ਚੱਕ ਟਿੰਡ ਫੌੜੀ ਜੀ, ਆਪਦੀ ਕੰਧ ਕੱਢ ਲੈ।
ਉਹ ਲੈ ਭਾਬੀ, ਮੈਂ ਕਿਹਦੇ ਨਾਲ ਕੰਧ ਕੱਢ ਲਾਂ? ਮੈਂ ਰਹੂੰਗਾ ਕਿਹਦੇ ਨਾਲ?
ਆਪਦੀ ਜਨਾਨੀ ਨਾਲ ਰਹੇਗਾ, ਹੋਰ ਸਾਡੇ ਨਾਲ ਰਹੇਗਾ ਤੂੰ?
ਉਹ ਮੇਰੇ ਕੋਈ ਘਰ ਵਾਲੀ ਨਹੀਂ ਹੈਗੀ ਉਹ, ਤੁਸੀਂ ਕਹਿਣ ਨੂੰ ਕੁਛ ਮਰਜ਼ੀ ਕਹੀ ਚੱਲੋ, ਮੈਂ ਤਾਂ ਤੁਹਾਡੇ ਸਾਹਮਣੇ ਕਹਿਣਾ ਵੀ ਨਾ ਉਹਨੂੰ ਮੈਂ ਅੱਜ ਮੰਨਾਂ, ਨਾ ਮੰਨਾਂ ਕੱਲ ਨੂੰ।
ਚੱਲ ਫਿਰ ਐਂ ਕਰ, ਤੇਰੇ ਭਰਾ ਦੇ ਰੱਖ ਦੇ, ਬਾਹਲੀ ਮੇਰ ਲੈਂਦਾ ਉਹ, ਮੈਂ ਤਾਂ ਪੇਕੇ ਵਗ ਜੂੰਗੀ, ਮੈਨੂੰ ਕੋਈ ਇੰਨਾ ਨਹੀਂ।
ਤੂੰ ਉਹਦੇ ਪਿੱਛੇ ਲੱਗ ਕੇ ਪੇਕੇ ਕਿਉਂ ਜਾਣਾ ਹੈਗਾ? ਤੂੰ ਉਸੇ ਨੂੰ ਕਢਾ ਦੇ ਘਰੋਂ।
ਕੱਢਦਾ ਨਹੀਂ।
ਫਿਰ ਹੁਣ ਇਹਦੇ ਤਾਂ ਮੈਂ ਕੀ ਕਰ ਸਕਦਾ, ਇਹ ਚ ਮੇਰਾ ਕੋਈ ਕਸੂਰ ਨਹੀਂ, ਮੈਂ ਤਾਂ ਤੈਨੂੰ ਕਿਹਾ ਖੁੱਲੀ ਛੋਟ ਦਿੱਤੀ ਹੈ, ਕੁਛ ਮਰਜ਼ੀ ਕਰ।
ਕੱਢਦਾ ਨਹੀਂ ਉਹ ਘਰੋਂ, ਉਹ ਕਹਿੰਦਾ ਉਹ ਤਾਂ ਇੱਥੇ ਹੀ ਰਹੂਗੀ, ਅੱਧ ਦੀ ਮਾਲਕਣ ਹੈ।
ਫਿਰ ਹੁਣ ਇਹਦੇ ਚ ਮੇਰਾ ਤਾਂ ਨਹੀਂ ਕਸੂਰ ਹੈਗਾ, ਉਹ ਤਾਂ ਬਾਈ ਜਾਣ ਬੁੱਝ ਕੇ ਰੱਖ ਰਿਹਾ ਉਹਨੂੰ ਇੱਥੇ। ਮੈਂ ਤਾਂ ਕਿਹਾ ਵੀ ਉਹਨੂੰ ਤੋਰ ਦੇ, ਉਹਦੇ ਪੇਕੇ ਆਪੇ ਤੋਰ ਦੇਣਗੇ ਉਹਨੂੰ ਕਿਸੇ ਪਾਸੇ।
ਆਹੋ, ਉਹਦੇ ਪੇਕੇ ਨਹੀਂ ਤੋਰਦੇ, ਮੈਨੂੰ ਲੱਗਦਾ ਮੇਰੇ ਪੇਕੇ ਜ਼ਰੂਰ ਤੋਰ ਦੇਣਗੇ ਮੈਨੂੰ।
ਤੂੰ ਕਿਉਂ ਜਾਣਾ ਹੈਗਾ? ਤੂੰ ਇੱਥੇ ਹੀ ਰਹਿ, ਕੋਈ ਨਾ ਮੈਂ ਕਰਦਾ ਉਹਦੇ ਨਾਲ ਗੱਲ, ਮੈਂ ਦੇਖਦਾ ਹੈਗਾ ਵੀ ਤੇਰੇ ਨਾਲ ਕਿਵੇਂ ਲੜਦੀ ਹੈਗੀ ਉਹ। ਹੈ ਕਿੱਥੇ ਹੁਣ ਉਹ?
ਜਿੱਥੇ ਬਹਾ ਕੇ ਆਇਆ ਹੋਏਗਾ, ਉੱਥੇ ਹੀ ਹੋਣੀ ਆ।
ਉਹ ਮੈਂ ਕਿੱਥੇ ਬਹਾਤੀ ਉਹ?
ਹਾਂ, ਤੇਰੇ ਭਰਾ ਨੂੰ ਪੁੱਛ ਲੈ, ਹਜੇ ਮੈਨੂੰ ਪੁੱਛਦਾ ਕਿੱਥੇ ਆ ਕਿੱਥੇ ਨਾ।
ਤੂੰ ਐਂ ਕਰ ਉਹ ਤੂੰ ਭਾਬੀ ਬਣ ਕੇ ਮੈਨੂੰ ਚਾਰ ਰੋਟੀਆਂ ਲਾ ਦੇ, ਇਹਦੇ ਨਾਲ ਤਾਂ ਮੈਂ ਆਪੇ ਲਾ ਲੈਣਾ।
ਦੁੱਖ ਦੀਆਂ ਰਗਾਂ 'ਚ ਹੱਥ ਰੱਖਦੇ ਹੋ। ਮੈਥੋਂ ਨਹੀਂ ਪੱਕਦੀਆਂ ਬਈ, ਉਸੇ ਤੋਂ ਬਣਵਾ ਕੇ ਖਾ ਲਓ।
ਪਹਿਲਾਂ ਤਾਂ ਇਹਦੀ ਕਲਾਸ ਲਾਉਣ ਦੇ, ਇਹਨੂੰ ਪੁੱਛਦਾ ਮੈਂ ਵੀ ਤੂੰ ਉਹਨਾਂ ਦੋਨਾਂ ਦੇ ਵਿੱਚ ਆਪਸ ਵਿੱਚ ਕਿਉਂ ਲੜਾਈ ਪਾਈ ਜਾਂਦੀ ਇੱਥੇ ਬਿਨਾਂ ਗੱਲ ਤੋਂ।
ਖਵਾ ਦੇ ਇਹਨੂੰ ਲੰਗਰ ਥੱਪ ਕੇ। ਹੁਣ ਤਾਂ ਬਹੂ ਵਾਲਾ ਹੋ ਗਿਆ, ਖਾ ਪਰੌਂਠੇ ਹੱਥੋਂ ਤੜਕੇ।
ਪ੍ਰੀਤ, ਮੇਰੀ ਗੱਲ ਸੁਣ, ਤੈਨੂੰ ਕੀ ਲੋੜ ਪਈ ਸੀ ਉਹਨਾਂ 'ਚ ਲੜਾਈ ਪਵਾਉਣ ਨੂੰ?
ਕਿਹਦੇ ਚ?
ਕਿਹਦੇ 'ਚ? ਬਾਈ ਤੇ ਭਾਬੀ 'ਚ।
ਨਹੀਂ ਜੀ, ਮੈਂ ਤਾਂ ਕੁਝ ਕਿਹਾ ਨਹੀਂ।
ਤੂੰ ਰਸੋਈ 'ਚ ਕੀ ਕਰਨ ਗਈ ਸੀ?
ਮੈਂ ਤਾਂ ਰੋਟੀ ਬਣਾਉਣ ਲਈ ਗਈ ਸੀ।
ਹਾਂ, ਰੋਟੀ ਬਣਾਉਣ ਲਈ ਗਈ ਸੀ। ਤੇਰਾ ਰਸੋਈ 'ਚ ਹੱਕ ਕੀ ਹੈਗਾ? ਉਹ ਰਸੋਈ ਭਾਬੀ ਦੀ ਹੈ, ਤੇਰੀ ਨਹੀਂ ਹੈਗੀ ਉਹ।
ਕਿਉਂ ਜੀ, ਹੁਣ ਤਾਂ ਮੇਰਾ ਵੀ ਹੱਕ ਹੈਗਾ ਗਾ ਇਸ ਘਰ 'ਚ।
ਮੈਂ ਤੈਨੂੰ ਪਹਿਲਾਂ ਹੀ ਸਮਝਾਤਾ ਸੀ, ਤੇਰਾ ਇਸ ਘਰ 'ਚ ਕੋਈ ਹੱਕ ਨਹੀਂ ਹੈਗਾ। ਨਾ ਤਾਂ ਮੇਰੇ ਘਰ ਵਾਲੀ ਹੈ ਤੂੰ ਤੇ ਨਾ ਹੀ ਇਹ ਘਰ ਤੇਰਾ ਹੈਗਾ। ਰਹਿਣਾ ਇੱਕ ਕਿਰਾਏਦਾਰਨੀ ਵਾਂਗੂ ਰਹੀ ਚੱਲ।
ਜੀ, ਤੁਸੀਂ ਇਹ ਕੀ ਕਹੀ ਜਾਂਦੇ ਹੋ? ਪਹਿਲਾਂ ਤਾਂ ਤੁਸੀਂ ਐਡੇ ਐਡੇ ਵਾਅਦੇ ਕੀਤੇ ਸੀ ਮੇਰੇ ਨਾਲ, ਤੁਹਾਨੂੰ ਕੀ ਹੋ ਗਿਆ?
ਇਹ ਗੱਲਾਂ ਮੈਂ ਤੇਰੇ ਦਿਮਾਗ ਦੇ ਵਿੱਚ ਕਿੰਨੀ ਕੁ ਵਾਰੀ ਪਾਵਾਂ ਵੀ ਮੇਰਾ ਤੇਰੇ ਨਾਲ ਕੋਈ ਇਹੋ ਜਿਹਾ ਰਿਸ਼ਤਾ ਨਹੀਂ ਹੈਗਾ ਜਿਹੜਾ ਤੂੰ ਇਸ ਘਰ ਤੇ ਆਪਦਾ ਹੱਕ ਸਮਝੀ ਜਾਂਦੀ ਹੈ।
ਮੇਰੇ ਤੋਂ ਇਹੋ ਜਿਹੀ ਕੀ ਗਲਤੀ ਹੋਈ ਆ? ਤੁਸੀਂ ਮੇਰੇ ਨਾਲ ਐਵੇਂ ਕਾਹਤੋਂ ਕਰਦੇ ਹੋ?
ਤੇਰੇ ਤੋਂ ਨਹੀਂ ਗਲਤੀ ਹੋਈ, ਗਲਤੀ ਤਾਂ ਮੈਥੋਂ ਹੋਈ ਹੈ ਜਿਹੜਾ ਮੈਂ ਤੇਰੇ ਨਾਲ ਵਿਆਹ ਕਰਵਾ ਲਿਆ।
ਇਹ ਤੁਸੀਂ ਪਹਿਲਾਂ ਸੋਚਣਾ ਸੀ। ਹੁਣ ਮੈਂ ਨਾ ਉਸ ਪਾਸੇ ਦੀ ਰਹੀ ਆ, ਨਾ ਮੈਂ ਉਸ ਪਾਸੇ ਦੀ। ਹੁਣ ਮੈਂ ਕਿੱਥੇ ਜਾਵਾਂ, ਤੁਸੀਂ ਦੱਸ ਦਿਓ।
ਉਸੇ ਵੇਲੇ ਨੂੰ ਤਾਂ ਪਛਤਾਉਣਾ ਮੈਂ ਵੀ ਪਹਿਲਾਂ ਕਾਹਤੋਂ ਨਹੀਂ ਸੋਚਿਆ ਮੈਂ, ਹੁਣ ਸੋਚਣ ਤੇ ਲੱਗ ਰਿਹਾ ਹੈਗਾ।
ਫਿਰ ਮੈਂ ਤਾਂ ਭਾਬੀ ਨੂੰ ਕੁਝ ਕਿਹਾ ਵੀ ਨਹੀਂ, ਭਾਬੀ ਨੇ ਮੈਨੂੰ ਧੱਕੇ ਦੇ ਕੇ ਕੱਢਿਆਗਾ।
ਜਦੋਂ ਤੈਨੂੰ ਉਹਨੇ ਇੱਕ ਵਾਰੀ ਕਹਿਤਾ ਸੀਗਾ ਵੀ ਇਹ ਰਸੋਈ 'ਚੋਂ ਚੱਲ ਜਾ, ਕਿਉਂ ਨਾ ਆਈ ਤੂੰ? ਇਸੇ ਉੱਤੋਂ ਗੱਲ ਉਹੀ ਬਾਈ ਨੂੰ ਪਤਾ ਲੱਗਦੀ ਹੈ।
ਮੈਂ ਤਾਂ ਦੱਸਿਆ ਨਹੀਂ ਹੈਗਾ ਬਾਈ ਨੂੰ।
ਤੇਰੇ ਸਾਹਮਣੇ ਸਾਰਾ ਕੁਝ ਹੋਇਆ ਹੈ ਤੇ ਹਜੇ ਤੂੰ ਬਾਈ ਨੂੰ ਦੱਸਿਆ ਹੀ ਨਹੀਂ ਹੈਗਾ, ਹੈਂ?
ਨਹੀਂ ਜੀ, ਮੈਨੂੰ ਕਿਸੇ ਗੱਲ ਦਾ ਪਤਾ ਨਹੀਂ।
ਪਤਾ ਨਹੀਂ ਹੈਗਾ ਤੈਨੂੰ। ਸਾਰੀਆਂ ਵਹਿਬਤਾਂ ਦੀ ਜੜ ਤਾਂ ਤੂੰ ਹੀ ਹੈ। ਲੜਾਈ ਇਸ ਘਰ ਦੇ ਵਿੱਚ ਤੂੰ ਪਵਾਉਣੀ ਆ ਹੁਣ।
ਹੁਣ ਤੁਸੀਂ ਦੱਸ ਦਿਓ ਮੈਂ ਕਿੱਥੇ ਜਾਵਾਂ, ਮੈਂ ਉੱਥੇ ਚੱਲ
ਤੂੰ ਆਪਦੇ ਪਿੰਡ ਚੱਲ ਜਾ, ਹੋਰ ਕਿਤੇ ਨਾ ਜਾ। ਸਾਡਾ ਖਹਿੜਾ ਛੱਡ ਦੇ ਬਸ, ਸਾਡੇ ਘਰ ਚ ਕਲੇਸ਼ ਨਾ ਪਵਾ।
ਮੈਂ ਉੱਥੇ ਨਹੀਂ ਜਾ ਸਕਦੀ, ਤੁਹਾਨੂੰ ਕਿਵੇਂ ਸਮਝਾਵਾਂ?
ਜੇ ਤੂੰ ਨਾ ਨਾ ਗਈ ਤਾਂ ਮੇਰੀ ਭਰਜਾਈ ਇਸ ਘਰ ਛੱਡ ਕੇ ਵਗ ਜੂਗੀ, ਉਹ ਆਪਦੇ ਪੇਕੇ ਜਾ ਕੇ ਬਹਿ ਜੂ ਤੇ
ਹੁਣ ਤੱਕ ਨਾ ਮੈਂ ਤੁਹਾਨੂੰ ਪਿਆਰ ਨਾਲ ਹੀ ਸਮਝਾਈ ਜਾਂਦੀ ਸੀ, ਮੈਨੂੰ ਲੱਗਦਾ ਤੁਸੀਂ ਸਮਝਦੇ ਨਹੀਂ ਹੈਗੇ। ਫਿਰ ਤੁਸੀਂ ਕਹੋਗੇ ਬਦਤਮੀਜ਼ੀ ਕਰਦੀ ਆ।
ਤੂੰ ਬਦਤਮੀਜ਼ੀ ਕਰਕੇ ਹੀ ਵੇਖ ਲੈ।
ਮੈਨੂੰ ਵੀ ਇਹੀ ਲੱਗਦਾ, ਮੈਨੂੰ ਬਦਤਮੀਜ਼ੀ ਕਰਨੀ ਪਊਗੀ ਹੁਣ।
ਤੇ ਉਸ ਤੋਂ ਬਾਅਦ ਤੇਰਾ ਕੀ ਹਾਲ ਹੋਊਗਾ, ਉਹ ਵੀ ਸੋਚ ਲਈ ਫਿਰ। ਅਜੇ ਬਦਤਮੀਜ਼ੀ ਕੀਤੀ ਸੀ ਨਾ, ਤਾਂ ਹੀ ਉਹਨਾਂ 'ਚ ਲੜਾਈ ਪਈ ਐ।
ਦੇਖੋ ਜੀ, ਮੈਂ ਕੋਈ ਲੜਾਈ ਨਹੀਂ ਕਰਵਾਈ ਹੈਗੀ ਗੀ।
ਮੰਨਣਾ ਮੰਨ, ਨਹੀਂ ਮੰਨਣਾ ਨਾ ਮੰਨ, ਪਰ ਇਹ ਗੱਲਾਂ ਨਾ ਮੈਂ ਬਾਹਲਾ ਟਾਈਮ ਬਰਦਾਸ਼ਤ ਨਹੀਂ ਕਰਨੀਆਂ। ਇੱਕ ਅੱਧਾ ਦਿਨ ਹੀ ਹੈ ਤੇਰੇ ਕੋਲੇ, ਰਹਿਣਾ ਢੰਗ ਨਾਲ ਰਹਿ ਲੈ, ਨਹੀਂ ਇਹ ਤੋਂ ਜੁੱਲੀ ਬਿਸਤਰਾ ਚੱਕ ਤੇ ਆਪਦੀ ਤੁਰਦੀ ਬਣ।
ਚੱਲ ਮੈਂ ਵੀ ਦੇਖਦੀ ਆ ਤੁਸੀਂ ਮੈਨੂੰ ਕਿਵੇਂ ਕੱਢਦੇ ਹੋ ਇਸ ਘਰ 'ਚ।
ਕੋਈ ਗੱਲ ਨਹੀਂ, ਪਤਾ ਲੱਗ ਜੂ ਉਹ ਤਾਂ ਕੌਣ ਕਿਹਨੂੰ ਕੱਢਦਾ ਹੈਗਾ। ਨਾਲੇ ਦੇਖਣਾ ਤੂੰ ਵੀ ਇੱਥੇ ਕਿੰਨਾ ਕੁ ਟਾਈਮ ਰਹੇਂਗੀ।
ਚਲੋ ਕੋਈ ਗੱਲ ਨਹੀਂ। ਇਹ ਤਾਂ ਟਾਈਮ ਹੀ ਦੱਸੂਗਾ ਕੌਣ ਕਿਹਨੂੰ ਕੱਢਦਾਗਾ।
ਪਰ ਇੱਕ ਗੱਲ ਮੇਰੀ ਧਿਆਨ ਨਾਲ ਸੁਣ ਲੈ, ਜੇ ਹੁਣ ਮੈਨੂੰ ਕੋਈ ਵੀ ਗੱਲ ਇਹੋ ਜਿਹੀ ਸੁਣਨ ਨੂੰ ਮਿਲ ਗਈ ਨਾ ਵੀ ਤੂੰ ਉਹਨਾਂ 'ਚ ਕਲੇਸ਼ ਪਵਾਇਆ ਹੈਗਾ ਜਾਂ ਤੂੰ ਭਾਬੀ ਨੂੰ ਉੱਚਾ ਨੀਵਾਂ ਬੋਲਿਆ, ਤਾਂ ਆਪਦੀ ਜ਼ਿੰਮੇਵਾਰ ਤੂੰ ਆਪ ਹੋਏਂਗੀ। ਫੇਰ ਨਾ ਆਖੀਂ ਵੀ ਇੱਥੇ ਕੋਈ ਬਾਤ ਘਾਟ ਹੋ ਗਈ।
ਫਿਰ ਤੁਸੀਂ ਵੀ ਮੇਰੀ ਇੱਕ ਗੱਲ ਸੁਣ ਲਓ ਕੰਨ ਖੋਲ ਕੇ, ਤੁਸੀਂ ਵੀ ਜਾ ਕੇ ਭਾਬੀ ਨੂੰ ਸਮਝਾ ਦਿਓ ਵੀ ਉਹ ਵੀ ਮੇਰੇ ਨਾਲ ਬਦਤਮੀਜ਼ੀ 'ਚ ਕੋਈ ਗੱਲ ਨਾ ਕਰਨ।
ਕੀ ਗੱਲ? ਤੂੰ ਉਹਨਾਂ ਦੀ ਮਾਲਕਣ ਹੈਗੀ, ਤੇਰੇ ਨੌਕਰ ਨੇ ਉਹ, ਵੀ ਤੂੰ ਉਹਨਾਂ ਦੇ ਉੱਤੇ ਰੋਬ ਝਾੜੇਂਗੀ?
ਫਿਰ ਮੈਂ ਵੀ ਇਸ ਘਰ ਦੀ ਨੌਕਰ ਨਹੀਂ ਹੈਗੀ? ਜਿੰਨੀ ਹੱਕਦਾਰ ਉਹ ਆ, ਮੈਂ ਵੀ ਉਨੀ ਹੱਕਦਾਰ ਹੀ ਆ ਇਸ ਘਰ ਦੀ।
ਮੇਰੇ ਲਈ ਤਾਂ ਨਾ ਇੱਕ ਤਰ੍ਹਾਂ ਦੀ ਨੌਕਰ ਹੀ ਹੈ ਤੂੰ ਇਸ ਘਰ 'ਚ, ਕੋਈ ਮਾਲਕਣ ਨਹੀਂ ਹੈਗੀ। ਸਮਝੀ ਕੁਛ ਮਰਜ਼ੀ ਜਾ ਆਪਦੇ ਆਪ ਨੂੰ।
ਤੁਹਾਡੇ ਕਹਿਣ ਨਾਲ ਕੁਝ ਨਹੀਂ ਹੁੰਦਾ ਹੈਗਾ।
ਮੇਰੇ ਕਹਿਣ ਨਾਲ ਹੀ ਸਭ ਕੁਝ ਹੋਊਗਾ।
ਫਿਰ ਉਦੋਂ ਤੁਸੀਂ ਨਾ ਕਰਵਾਉਂਦੇ ਮੇਰੇ ਨਾਲ ਮੈਰਿਜ।
ਆਹ ਬੰਨੇ ਤੇਰੇ ਮੂਹਰੇ ਹੱਥ, ਮੇਰੇ ਤੋਂ ਗਲਤੀ ਹੋ ਗਈ, ਮੇਰਾ ਖਹਿੜਾ ਛੱਡ ਦੇ, ਵਗ ਜਾ ਇੱਥੋਂ।
ਐਨੀ ਆਸਾਨੀ ਨਾਲ ਮੈਂ ਤੁਹਾਡਾ ਖਹਿੜਾ ਛੱਡਣ ਵਾਲਿਆਂ ਚੋਂ ਨਹੀਂ ਹੈਗੀ, ਇਹ ਤਾਂ ਤੁਸੀਂ ਭੁੱਲ ਜਾਓ।
ਤੇ ਇਹ ਵੀ ਤੂੰ ਭੁੱਲ ਜਾ ਵੀ ਤੈਨੂੰ ਇਸ ਘਰ ਦੇ ਵਿੱਚ ਇੱਕ ਨੂੰਹ ਹੋਣ ਦੀ ਜਗ੍ਹਾ ਮਿਲ ਜੂਗੀ, ਕਦੇ ਵੀ ਨਹੀਂ ਹੋਣਾ ਇਹ ਤਾਂ।
ਫਿਰ ਤੁਸੀਂ ਵੀ ਭੁੱਲ ਜਾਓ ਵੀ ਮੈਂ ਇਹ ਘਰ ਛੱਡ ਕੇ ਵਗ ਜੂੰਗੀ, ਜਾਣ ਵਾਲੀ ਮੈਂ ਵੀ ਨਹੀਂ।
ਰਹੀ ਚੱਲ, ਪਰ ਇੱਕ ਅਜਨਬੀਆ ਵਾਂਗੂ ਆਪਦਾ ਬਣਾ ਕੇ ਤੈਨੂੰ ਕਦੇ ਨਹੀਂ ਰੱਖਣ ਵਾਲਾ ਮੈਂ।
ਚੱਲ ਮੈਂ ਦੇਖਦੀ ਹਾਂ ਕਿੰਨਾ ਟਾਈਮ ਤੁਸੀਂ ਮੇਰੇ ਨਾਲ ਅਜਨਬੀ ਬਣ ਕੇ ਰਹਿੰਦੇ ਹੋ।
ਬਾਈ, ਹੁਣ ਕਿੱਥੇ ਚੱਲਿਆ?
ਮੈਂ ਮਾੜਾ ਜਿਹਾ ਸ਼ਹਿਰ ਜਾ ਕੇ ਆਉਂਦਾ ਸੀ ਸੋਨੀ।
ਕਿਉਂ, ਸ਼ਹਿਰ ਕੀ ਕਰਨ ਜਾਨਾ?
ਮਾੜਾ ਜਿਹਾ ਆੜ੍ਹਤੀਏ ਨਾਲ ਹਿਸਾਬ ਕਰਕੇ ਆਉਣਾ ਸੀਗਾ।
ਆੜ੍ਹਤੀ ਨਾਲ ਹਿਸਾਬ ਤੂੰ ਕਰਿਆ ਆ, ਠੀਕ ਆ, ਮੈਨੂੰ ਪਤਾ ਹੀ ਆ। ਜਿਵੇਂ ਜਾ ਰਿਹਾ ਹੁਣ ਉਹ ਵੀ ਮੈਨੂੰ ਪਤਾ। ਨਾ ਤੇਰੇ ਦਿਮਾਗ ਨੂੰ ਕੀ ਹੋਇਆ?
ਮੇਰੇ ਦਿਮਾਗ ਨੂੰ ਕੀ ਹੋਣਾ ਹੈਗਾ?
ਹੋਰ ਕੀ ਹੈ, ਤੂੰ ਆਪਦਾ ਘਰ ਵੀ ਪੱਟੇਗਾ? ਉਹਨੂੰ ਤਾਂ ਕੀ ਕਹਿਣਾ ਸੀ, ਉੱਤੋਂ ਤੂੰ ਭਾਬੀ ਦੇ ਹੱਥ ਚੱਕਦਾ, ਇਹ ਕੋਈ ਚੰਗੀ ਗੱਲ ਆ ਤੇਰੀ?
ਤੇਰੇ ਸਾਹਮਣੇ ਉਹ ਵੀ ਦੇਖ ਲੈ, ਕਦੇ ਬੋਲੀ ਸੀ ਐ ਮੇਰੇ ਮੂਹਰੇ? ਕਿਵੇਂ ਬੋਲਦੀ ਸੀਗੀ, ਬੰਦੇ ਨੂੰ ਹਰਖ ਚੜ੍ਹਦਾ ਨਹੀਂਗਾ?
ਫਿਰ ਇਹ ਵੀ ਸੋਚਣ ਵਾਲੀ ਗੱਲ ਆ ਨਾ ਵੀ ਕਦੇ ਉਹ ਤੇਰੇ ਮੂਹਰੇ ਬੋਲੀ ਨਹੀਂ, ਤੇ ਹੁਣ ਜਿਹੜਾ ਕੁਝ ਘਰ 'ਚ ਚੱਲ ਰਿਹਾ ਫਿਰ ਉਹ ਤਾਂ ਬੋਲੂਗੀ ਬਈ।
ਉਹਦਾ ਬੋਲਣ ਦਾ ਹੱਕ ਨਹੀਂ ਹੈਗਾ।
ਕਿਉਂ ਨਹੀਂ ਹੈਗਾ ਹੱਕ? ਪਹਿਲਾਂ ਮੈਨੂੰ ਐਂ ਦੱਸ ਦੇ।
ਮੇਰੀ ਗੱਲ ਸੁਣ, ਜੇ ਇਸੇ ਕੁੜੀ ਦੀ ਜਗ੍ਹਾ ਹੀ ਆਪਣੀ ਕੁੜੀ ਹੁੰਦੀ, ਚਲੋ ਗਲਤੀ ਕਰਨ ਵਾਲਾ ਬੰਦਾ ਕਰ ਦਿੰਦਾ ਹਨਾ, ਕੁੜੀ ਨੇ ਗਲਤੀ ਕਰਤੀ, ਆਪਣੇ ਪ੍ਰਗਟ ਨੇ ਗਲਤੀ ਕਰਤੀ, ਚਲੋ ਹੋ ਗਿਆ ਜਿਵੇਂ ਵੀ, ਪਰ ਐਂ ਕਿਸੇ ਨੂੰ ਧੱਕਾ ਦੇਣਾ, ਨਕਾਰਨਾ, ਹੈਗੀ ਤਾਂ ਉਹ ਆਖਰ ਨੂੰ ਆਪਣੇ ਘਰ ਦੀ ਮੈਂਬਰ ਹੀ ਹੈ ਨਾ, ਕਰਾਇਆ ਤਾਂ ਉਹਨਾਂ ਨੇ ਵਿਆਹ ਹੀ ਹੈ ਨਾ। ਆਪਣਾ ਹੱਕ ਨਹੀਂ ਬਣਦਾ ਹੈਗਾ ਉਹਨੂੰ ਐਵੇਂ ਘਰੋਂ ਬਾਹਰ ਕੱਢਣ ਦਾ। ਜੇ ਕਾਨੂੰਨ ਦੇ ਹਿਸਾਬ ਨਾਲ ਸੋਚੀਏ ਤਾਂ ਕਾਨੂੰਨ ਦੇ ਹਿਸਾਬ ਨਾਲ ਵੀ ਉਹ ਆਪਣੇ ਘਰ ਦੀ ਮੈਂਬਰ ਹੈ ਇੱਕ।
ਕਾਨੂੰਨ ਦੇ ਹਿਸਾਬ ਨਾਲ ਤਾਂ ਦੇਖ ਮੈਨੂੰ ਪਤਾ ਨਹੀਂ, ਇਹ ਚੀਜ਼ਾਂ ਨੂੰ ਨਾ ਆਪਣਾ ਸਮਾਜ ਨਹੀਂ ਮੰਨਦਾ ਹੈਗਾ, ਠੀਕ ਹੈ? ਹੁਣ ਤੁਸੀਂ ਤਾਂ ਬਾਹਰ ਕੰਮ ਤੇ ਚੱਲ ਜਾਂਦੇ ਹੋ, ਉਹਦੇ ਕੋਲ ਚਾਰ ਬੁੜੀਆਂ ਹੁੰਦੀਆਂ ਨੇ, ਬਾਹਰ ਅੰਦਰ ਜਾਂਦੀ ਹੈ, ਸੌ ਸੌ ਗੱਲਾਂ ਸੁਣਨ ਨੂੰ ਮਿਲਦੀਆਂ ਨੇ। ਆਂਢਣਾ ਗੁਆਂਢਣਾ ਦਾ ਵੀ ਪਤਾ ਹੀ ਆਪਾਂ ਨੂੰ।
ਲੋਕ ਤਾਂ ਹੁਣ ਫਿਰ ਗੱਲਾਂ ਕਰਨਗੇ ਹੀ। ਹੁਣ ਲੋਕਾਂ ਦਾ ਕਿਹੜਾ ਆਪਾਂ ਮੂੰਹ ਮੋੜ ਸਕਦੇ ਆ?
ਫਿਰ ਤੁਸੀਂ ਸੁਲਝਾ ਲਓ ਨਾ, ਅਸੀਂ ਤਾਂ ਤੁਹਾਨੂੰ ਕਹੀ ਜਾਂਦੇ ਆ ਵੀ ਰਫਾ ਦਫਾ ਕਰੋ, ਇਹਨੂੰ ਘਰੋਂ ਕੱਢੋ। ਉੱਤੋਂ ਤੁਸੀਂ ਭਾਬੀ ਕਹਿ ਦਿੰਦੇ ਉਹਨੂੰ ਜਾ ਕੇ।
ਮੈਂ ਪਤਾ ਕਿਹੜੀਆਂ ਗੱਲਾਂ ਤੋਂ ਡਰਦਾ? ਜੇ ਉਹ ਕੱਲ ਨੂੰ ਕੋਰਟ 'ਚ ਵਗ ਗਈ ਨਾ ਤੇ ਆਪਣੇ ਸਾਰੇ ਟੱਬਰ ਨੂੰ ਜੇਲ੍ਹ ਹੋਊਗੀ, ਕਿਉਂਕਿ ਕਾਨੂੰਨ ਦੇ ਹਿਸਾਬ ਨਾਲ ਉਹ ਇਸ ਘਰ ਦੀ ਨੂੰਹ ਹੈਗੀ, ਪ੍ਰਗਟ ਦੇ ਘਰ ਵਾਲੀ ਹੈ।
ਮੈਨੂੰ ਨਹੀਂ ਪਤਾ ਭਰਾਵਾ ਤੁਹਾਡੇ ਕਾਨੂੰਨ ਦਾ, ਤੂੰ ਤਾਂ ਕਾਨੂੰਨ ਨੂੰ ਚੱਕ
ਉਹਦੇ ਕੋਲੇ ਸਾਰੇ ਸਬੂਤ ਨੇਗੇ।
ਸਬੂਤ ਤਾਂ ਜਾਲੀ ਵੀ ਬਣ ਜਾਂਦੇ।
ਜਾਲੀ ਨਹੀਂ ਹੈਗੇ, ਮੈਂ ਚੰਗੀ ਤਰ੍ਹਾਂ ਚੈੱਕ ਕੀਤੇ ਆ, ਆਨਲਾਈਨ ਵੀ ਚੈੱਕ ਕੀਤੇ ਆ। ਵਿਆਹ ਕਰਾਇਆ ਹੋਇਆ ਇਹਨਾਂ ਨੇ ਦੋਵਾਂ ਨੇ।
ਮੈਨੂੰ ਤਾਂ ਨਹੀਂ ਪਤਾ, ਤੁਸੀਂ ਮੰਨੋ ਚਾਹੇ ਨਾ ਮੰਨੋ, ਮੈਂ ਤਾਂ ਨਾ ਉਹਨੂੰ ਆਪਦੀ ਭਾਬੀ ਮੰਨਾਂ ਤੇ ਨਾ ਮੈਨੂੰ ਜ਼ਰੂਰਤ ਹੈ। ਮੈਨੂੰ ਤਾਂ ਨਾ ਉਹ ਸੱਚੀ ਚੰਗੀ ਨਹੀਂ ਲੱਗਦੀ ਅਸਲ 'ਚ।
ਸੋਨੀ, ਤੂੰ ਕਮਲੀਆਂ ਗੱਲਾਂ ਨਹੀਂ ਕਰਦੇ ਹੁੰਦੇ। ਹੁਣ ਤਾਂ ਭਾਬੀ ਮੰਨਣਾ ਹੀ ਪੈਣਾਗਾ।
ਪਤਾ ਨਹੀਂ ਕਿੱਥੋਂ ਆਈ ਆ, ਹੈ ਕੀ ਦੀ ਕਰਤੂਤਾਂ ਖੰਡਿਆਉਂਦੀ ਫਿਰਦੀ ਆ। ਉਹਦਾ ਰਹਿਣ ਸਹਿਣ ਦੇਖਿਆ ਪਹਿਲਾਂ? ਬਾਲ ਛੱਡ ਲੂ ਖੁੱਲੇ, ਐ ਫਿਰਦੀ ਰਹੂਗੀ। ਲੈ ਦੱਸ, ਘਰਾਂ 'ਚ ਇੱਜ਼ਤਦਾਰ ਘਰਾਂ ਦੀਆਂ ਧੀਆਂ ਭੈਣਾਂ ਐ ਰਹਿੰਦੀਆਂ ਹੁੰਦੀਆਂ ਨੇ?
ਕੋਈ ਗੱਲ ਨਹੀਂ, ਉਹਨੂੰ ਮੈਂ ਸਮਝਾ ਦੂੰਗਾ ਜੀ ਵੀ ਜਿਵੇਂ ਬਾਕੀ ਬੁੜੀਆਂ ਰਹਿੰਦੀਆਂ ਘਰ ਦੀਆਂ, ਉਵੇਂ ਰਿਹਾ ਕਰ ਤੂੰ ਵੀ, ਉੱਥੋਂ ਵਾਲੇ ਆਪਦੇ ਫੈਸ਼ਨ ਫੂਸ਼ਨ ਛੱਡ ਦੇ। ਕੋਈ ਨਾ, ਹੌਲੀ ਹੌਲੀ ਕੋਈ ਗੱਲ ਨਹੀਂ, ਆਪਣੇ 'ਚ ਹੀ ਉਹ ਹੋ ਜੂਗੀ ਉਹ।
ਜਿਹੜਾ ਉਹਨੂੰ ਸਮਝਾਏਗਾ ਉਹਨੂੰ ਸਮਝਾ ਦੀ, ਆਪ ਵੀ ਸਮਝ ਜਾ, ਆਪਦਾ ਘਰ ਨਾ ਖਰਾਬ ਕਰਨਾ। ਜੇ ਗੁੱਸੇ ਜਾ ਕੇ ਭਾਬੀ ਵਾਗੀ ਫੇਰ?
ਤੇ ਫਿਰ ਉਹਨੂੰ ਵੀ ਘਰੋਂ ਕੱਢ ਨਹੀਂ ਨਾ ਸਕਦੇ ਆਪਾਂ।
ਮੈਨੂੰ ਨਹੀਂ ਪਤਾ ਉਹਦਾ ਤਾਂ, ਠੀਕ ਹੈ, ਘਰੋਂ ਕੱਢ ਤਾਂ ਸਕਦੇ ਹੋ ਪਰ ਕੱਢਣਾ ਨਹੀਂ ਚਾਹੁੰਦੇ, ਮੇਨ ਗੱਲ ਆਹ।
ਤੇਰੇ ਦਿਮਾਗ ਨੂੰ ਕੀ ਹੋਇਆ?
ਮੈਨੂੰ ਨਹੀਂ ਪਤਾ ਮੇਰੇ ਦਿਮਾਗ ਨੂੰ ਕੀ ਹੋਇਆ, ਮੇਰਾ ਤਾਂ ਦਿਮਾਗ ਖਰਾਬ ਹੋ ਰਿਹਾ ਉਹਨੂੰ ਦੇਖ ਦੇਖ
ਤੇ ਜੇ ਆਪਣੇ ਤੇ ਕੇਸ ਕਰਤਾ ਉਹਨੇ ਜਾ ਕੇ ਫੇਰ?
ਆਈਂ ਕੇਸ ਕਰ ਦੂਗੀ।
ਕਰ ਕਿਉਂ ਨਹੀਂ ਦੇਊਗੀ? ਅਗਲੀ ਕੋਲੇ ਸਬੂਤ ਆ ਸਾਰੇ।
ਐਂ ਤਾਂ ਕੋਈ ਮੂੰਹ ਚੱਕ ਕੇ ਆਜੂ ਤੀਜੇ ਦਿਨ, ਉਹ ਕਹਿ ਦੂਗੀ ਵੀ ਮੈਂ ਵਿਆਹ ਕਰਾਇਆ। ਕਹਿਣ ਨਾਲ ਕੀ ਹੋਇਆ?
ਬਿਨਾਂ ਸਬੂਤਾਂ ਤੋਂ ਕੋਈ ਕਿਵੇਂ ਆ ਜਾਊਗੀ? ਉਹਦੇ ਕੋਲੇ ਸਬੂਤ ਆ ਤਾਂ ਆਈ ਆ ਉਹ।
ਤੂੰ ਤਾਂ ਬਸ ਉਹਦੀਆਂ ਗੱਲਾਂ 'ਚ ਹੀ ਆ ਗਿਆ, ਮੈਨੂੰ ਪਤਾ ਹੀ ਸੀ ਤੇਰਾ।
ਸੋਨੂੰ ਨਾ ਸਾਰੇ ਟੱਬਰ ਨੂੰ ਸਮਝਾਉਣਾ ਬਹੁਤ ਮੁਸ਼ਕਲ ਆ ਸੋਨੀ।
ਨਾ ਹੀ ਅਸੀਂ ਤਾਂ ਨਾ ਸਮਝੀਏ, ਬਸ ਮੈਂ ਤੈਨੂੰ ਇੰਨਾ ਕਹਿੰਦੀ ਆ ਵੀ ਘਰੇ ਸਹੀ ਰਹਿ ਲਿਆ ਕਰ, ਸਿਆਣੇ ਵਾਲੀਆਂ ਗੱਲਾਂ ਕਰ ਲਿਆ ਕਰ, ਠੀਕ ਆ? ਉੱਤੋਂ ਗੱਲ ਹੀ ਨਹੀਂ ਸੁਣਦਾ ਹੈਗਾ।
ਕੋਈ ਗੱਲ ਨਹੀਂ। ਸ਼ਹਿਰੋਂ ਕੁਝ ਲਿਆ ਕੇ ਦੇਣਾ ਤੈਨੂੰ?
ਮੈਨੂੰ ਤਾਂ ਕੁਝ ਨਹੀਂ ਲਿਆ ਕੇ ਦੇਣਾ। ਕੋਈ ਜਾਇਆ ਸ਼ਹਿਰ।
ਹਾਂ ਬਾਈ ਪ੍ਰੀਤ, ਮੈਨੂੰ ਬੁਲਾਇਆ ਸੀ ਤੂੰ?
ਹਾਂ ਬਈ, ਮੈਨੂੰ ਪ੍ਰਗਟ ਕਹਿੰਦਾ ਸੀਗਾ ਮੇਰੇ ਕਰਕੇ ਤੁਹਾਡੇ 'ਚ ਲੜਾਈ ਹੋ ਗਈ।
ਤੈਨੂੰ ਪਤਾ ਹੀ ਹੈ ਘਰ 'ਚ ਤਾਂ ਜਿਹੜਾ ਕੁਝ ਚੱਲੀ ਜਾਂਦਾ।
ਬਈ ਮੈਂ ਐਂ ਸੋਚਦੀ ਹੈਗੀ, ਮੈਨੂੰ ਲੱਗਦਾ ਸਾਰਿਆਂ ਦੀ ਭਲਾਈ ਇਹ 'ਚ ਹੀ ਆ, ਮੈਨੂੰ ਇਹ ਘਰ ਛੱਡ ਕੇ ਜਾਣਾ ਪਊਗਾ।
ਉਹ ਨਾ ਨਾ, ਕਮਲੀ ਹੋਈ ਐ? ਇੱਕ ਪਾਸੇ ਤਾਂ ਤੂੰ ਉਹਨੂੰ ਆਪਦਾ ਭਾਈ ਕਹਿਨੀ ਐ, ਇੱਕ ਪਾਸੇ ਆ ਘਰ ਛੱਡ ਕੇ ਜਾਣ ਦੀਆਂ ਗੱਲਾਂ ਕਰਦੀ ਐ।
ਬਈ ਮੈਂ ਐਂ ਕਹਿੰਦੀ ਆ, ਤੁਸੀਂ ਮੇਰੇ ਕਰਕੇ ਆਪਦਾ ਘਰ ਨਾ ਖਰਾਬ ਕਰ ਲਿਓ।
ਉਹ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ। ਇਸ ਘਰ 'ਚ ਜਿਹੜਾ ਤੇਰਾ ਬਣਦਾ ਹੱਕ ਆ, ਤੈਨੂੰ ਦਵਾ ਕੇ ਰਹੂੰਗਾ ਮੈਂ।
ਬਈ ਮੈਂ ਹੱਕ ਲੈ ਕੇ ਵੀ ਕੀ ਕਰੂੰਗੀ, ਨਾਲੇ ਪ੍ਰਗਟ ਕਿਹੜਾ ਮੈਨੂੰ ਆਪਦੇ ਘਰ ਵਾਲੀ ਮੰਨਦਾ ਗਾ।
ਉਹ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਹੌਲੀ ਹੌਲੀ ਨਾ ਸਭ ਠੀਕ ਹੋ ਜਾਊਗਾ। ਇਹ ਤਾਂ ਤੱਤੇ ਕਾ ਤੈਨੂੰ ਪਤਾ ਹੀ ਹੈ, ਸਾਰਿਆਂ ਨੂੰ ਐ ਹੋ ਰਿਹਾ ਗਾ ਵੀ ਇੱਕੇ ਦਮ ਆ ਗਈ।
ਬਈ ਮੈਨੂੰ ਲੱਗ ਨਹੀਂ ਰਿਹਾ ਵੀ ਕੁਝ ਠੀਕ ਹੋ ਜਾਊਗਾ, ਨਾਲੇ ਮੈਨੂੰ ਕੋਈ ਦੇਖ ਕੇ ਨਹੀਂ ਜਰਦਾ ਇਸ ਘਰ 'ਚ।
ਕੋਈ ਨਾ, ਅਸਲ ਗਲਤੀ ਨਾ ਪ੍ਰਗਟ ਦੀ ਹੈ, ਤੇਰੀ ਕੋਈ ਗਲਤੀ ਨਹੀਂ ਹੈਗੀ। ਜਦੋਂ ਪ੍ਰਗਟ ਨੇ ਕੁਝ ਦੱਸਿਆ ਹੀ ਨਹੀਂਗਾ।
ਅੱਜ ਵੀ ਬਈ ਮੇਰਾ ਕੋਈ ਕਸੂਰ ਨਹੀਂ ਸੀ, ਅਮਨ ਨੇ ਮੈਨੂੰ ਖੁਦ ਧੱਕੇ ਮਾਰ ਕੇ ਕੱਢਿਆ ਰਸੋਈ 'ਚ। ਮੇਰਾ ਕੀ ਕਸੂਰ ਸੀ ਜੇ ਮੈਂ ਰਸੋਈ 'ਚ ਵਗ ਗਈ?
ਉਹ ਤਾਂ ਕਮਲੀ ਹੈ, ਉਹਦੇ ਮਨ 'ਚ ਕੁਝ ਨਹੀਂ ਹੈਗਾ ਗਾ। ਉਹ ਤਾਂ ਬਸ ਤੈਨੂੰ ਕੀ ਦੱਸਾਂ ਉਹਦੇ ਬਾਰੇ ਮੈਂ, ਉਹਨੂੰ ਸਮਝਾਉਣਾ ਬਹੁਤ ਔਖਾ ਗਾ। ਜੇ ਉਹ ਇੰਨੀ ਸਮਝਦਾਰ ਹੋਵੇ ਤਾਂ ਘਰ 'ਚ ਇੰਨਾ ਕਲੇਸ਼ ਕਿਉਂ ਪਵੇ?
ਸਹੀ ਕਿਹਾ ਬਾਈ ਤੁਸੀਂ, ਹੁਣ ਤਾਂ ਮੈਨੂੰ ਵੀ ਇਹ ਲੱਗਣ ਲੱਗ ਗਿਆ ਮੇਰਾ ਜਾਣ ਹੀ ਇਸ ਘਰ 'ਚ ਸਹੀ ਰਹੂਗਾ ਸਾਰਿਆਂ ਵਾਸਤੇ।
ਨਾ ਨਾ, ਤੂੰ ਕਿਧਰੇ ਨਹੀਂ ਜਾਣਾ, ਕੋਈ ਗੱਲ ਨਹੀਂ, ਮੈਂ ਹੈਗਾ ਨਾ, ਆਪੇ ਠੀਕ ਹੋ ਜੂ ਸਾਰਾ ਕੁਝ।
ਠੀਕ ਆ ਬਈ, ਮੈਂ ਤੁਹਾਡੇ ਕਰਕੇ ਚੁੱਪ ਸੀ ਹੁਣ ਤੱਕ।
ਤੇ ਕੋਈ ਇਹੋ ਜਿਹਾ ਗਲਤ ਕਦਮ ਨਾ ਚੱਕੀ ਬਸ, ਜਿਹਦੇ ਕਰਕੇ ਸਾਨੂੰ ਵੀ ਸ਼ਰਮਿੰਦਾ ਹੋਣਾ ਪਵੇ ਤੇ ਤੇਰੇ ਤੇ ਵੀ ਕੋਈ ਐਕਸ਼ਨ ਆਵੇ। ਕੋਈ ਗੱਲ ਨਹੀਂ, ਟਾਈਮ ਦੇ ਹਿਸਾਬ ਨਾਲ ਸਾਰਾ ਕੁਝ ਸਹੀ ਹੋ ਜਾਊਗਾ।
ਠੀਕ ਆ ਬਈ। ਠੀਕ ਆ ਬਈ।
ਚੱਲ ਠੀਕ ਹੈ, ਮੈਂ ਚੱਲਿਆ।
ਇਸ ਘਰ 'ਚ ਇੱਕ ਬਾਈ ਆ ਜਿਹੜਾ ਮੈਨੂੰ ਸਮਝਦਾ ਗਾ, ਹੋਰ ਤਾਂ ਸਾਰੇ ਪਤਾ ਨਹੀਂ ਕਿਉਂ ਮੇਰੇ ਦੁਸ਼ਮਣ ਬਣ ਗਏ।
ਲੈ, ਜਿੱਦਣ ਦੀ ਪ੍ਰੀਤ ਗਈ ਹੈਗੀ ਕਿ ਚੰਡੀਗੜ੍ਹ ਗਈ ਹੈ, ਜਿੱਦਣ ਦੀ ਕਦੇ ਵੀ ਫੋਨ ਨਹੀਂ ਲਾਇਆ। ਐ ਨਹੀਂ ਸੋਚਦੀ ਵੀ ਮੇਰੀ ਭੈਣ ਟੈਨਸ਼ਨ ਕਰਦੀ ਹੋਊਗੀ, ਵੀ ਮੈਂ ਇੱਕ ਵਾਰ ਤਾਂ ਫੋਨ ਲਾ ਕੇ ਦੱਸਦਾ ਵੀ ਕਿਵੇਂ ਆ ਮੈਂ, ਸੌਖੀ ਆਂ ਕਿ ਔਖੀ ਆਂ। ਕਦੇ ਵੀ ਨਹੀਂ ਸੋਚਿਆ ਹੈਗਾ ਇਹ ਗੱਲ। ਚੱਲ ਮੈਂ ਫੋਨ ਲਾ ਕੇ ਦੇਖਦੀ ਆ ਫਿਰ। ਲੈ, ਫੋਨ ਵੀ ਬੰਦ ਆਈ ਜਾਂਦਾ, ਚੱਕਿਆ ਹੀ ਨਹੀਂ ਉਹਨੇ ਤਾਂ। ਚੱਲ ਦੁਬਾਰਾ ਟਰਾਈ ਕਰਕੇ ਦੇਖਦੀ ਹਾਂ। ਲੈ, ਫੋਨ ਕਿਉਂ ਨਹੀਂ ਚੱਕਦੀ ਹੈਗੀ? ਆ ਉਦੋਂ ਵੀ ਵੱਡੀ ਟੈਨਸ਼ਨ ਪੈ ਗਈ। ਹੁਣ ਕੀ ਬਣੇ? ਹੁਣ ਤਾਂ ਕੁਛ ਵੀ ਨਹੀਂ ਸੋਚਿਆ ਹੈਗਾ, ਇਹੋ ਜਿਹੀ ਚੰਡੀਗੜ੍ਹ ਗਈ ਹੈਗੀ।